ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਗੁਰਦੀਪ ਆਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਬਿਲਾਸਪੁਰ ਵਾਲੇ ਰਾਹ ਤੇ ਘਰ ਆ ਗਿਆ ਆਪਣਾ ਨਾ?
ਹਾਂ, ਬਲਾਸਪੁਰਾ ਰਾਹ ਤੇ ਘਰ, ਭੱਠੇ ਵਾਲੇ।
ਪੱਠਿਆਂ ਵਾਲੇ ਰਾਹ ਤੇ। ਤੇ ਮੋਬਾਈਲ ਨੰਬਰ ਆਪਣਾ?
ਨੱਬੇ ਪੰਜ ਉਣਹੱਤਰ ਗਿਆਰਾਂ ਛੇ ਸੌ ਤਰਤਾਲੀ।
ਨੱਬੇ ਪੰਜ ਉਣਹੱਤਰ ਗਿਆਰਾਂ ਠੀਕ ਆ।
ਛੇ ਸੌ ਤਰਤਾਲੀ।
ਪਹਿਲਾ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਪ- ਪਹਿਲਾ ਸੂਆ ਸੂਈ ਹੈ ਜੀ।
ਬੱਚਾ ਕੀ ਦਿੱਤਾ ਨੇ?
ਬੱਸਾ ਆਈ ਮਗਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਸ ਅੱਧਾ ਕੁ ਘੰਟਾ ਹੀ ਹੋਇਆ ਜੀ।
ਜੇਰ ਅਜੇ ਪੈਣੀ ਹੈ ਹਨਾ?
ਹਾਂਜੀ।
ਕਿੰਨਾ ਕੁ ਅੰਦਾਜ਼ਾ ਲਾ ਕੇ ਚੱਲੇ ਦੁੱਧ ਵਾਲੇ ਤੋਂ ਆਪਾਂ?
ਤੇ ਪੰਦਰਾਂ ਕੁ ਲੀਟਰ ਤਾਂ ਦੇ ਦੂਗੀ।
ਪੰਦਰਾਂ ਕੁ ਲੀਟਰ।
ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਬਵੰਜਾ ਹਜ਼ਾਰ।
ਗੁੰਜਾਇਸ਼ ਹੋ ਜੂ?
ਹਾਂ, ਕਰ ਦਾਂਗੇ ਮੈਂ।
ਧਾਰਾ ਮਾਰ ਕੇ ਦੇਖ ਲਈ ਆਪਾਂ?
ਹਾਂਜੀ।
ਧਾਰਾ ਮਾਰ ਕੇ ਦੇਖ ਲਈਆਂ?
ਮਾਰ ਦਿੰਨੇ ਆ।
ਉਹ ਧਾਰਾ ਤੂੰ ਰੋਕਿਆ ਜਾਵਾਂ?
ਹਾਂ, ਓਕੇ ਆ ਜੀ।
ਆਪਣੀ ਤਸੱਲੀ ਕਰੀ ਵੇ ਜਾਵਾਂ?
ਹਾਂ, ਮੇਰੀ ਤਾਂ ਕਰੀ ਵੀ ਹੈ।
ਠੀਕ ਹੈ, ਤੋਰ ਦੀ ਮੜਾ ਜਰੂ। ਸੋ ਵੀਰੋ, ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲਿਓ। ਪਲੂਣ ਪਹਿਲਾ ਸੂਆ ਸੂਈ ਹੈ, ਜਰਸੀ ਅੰਗ ਚ ਆ ਗਈ। ਤੇ ਬਾਕੀ ਥਣ ਬਹੁਤ ਸੋਹਣਾ ਬੱਚੀ ਦਾ ਦੇਖੋ, ਮੁੱਠੀ ਵਾਲਾ ਸੋਹਣਾ ਸਾਫ ਸੁਥਰਾ ਥਣ ਆ, ਬੱਚਾ ਮੇਲ ਕਾਫ ਆ, ਜੇਰ ਅਜੇ ਪੈਂਡਿੰਗ ਆ। ਸੋ ਕੱਦ ਕਾਠ ਵਗੈਰਾ ਦੇਖੋ, ਕਾਲੇ ਰੰਗ ਦੇ ਵਿੱਚ ਆ ਗਈ, ਜਿੰਦ ਜਾਨ ਵਾਲੀ ਬੱਚੀ ਆ। ਪਲੂਣ ਪਹਿਲਾ ਸੂਆ, ਰਾਜੀ ਬਹੁਤ ਆ, ਪਲੀ ਪੁਲੀ ਬਹੁਤ ਆ। ਤੇ ਬਾਕੀ ਥਣ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਥਣ ਆ ਇਹਦੇ। ਸੋ ਵੀਰੋ, ਥਣ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਪੂਰੀ ਚੰਗੀ ਜਿੰਦ ਜਾਨ ਵਾਲੀ ਬੱਚੀ ਆ। ਪਲੂਣ ਪਹਿਲਾ ਸੂਆ, ਬਵੰਜਾ ਹਜ਼ਾਰ ਰੁਪਏ ਦੀ ਕੀਮਤ। ਤੇ ਬਾਈ ਜੀ, ਦੂਜੇ ਨੰਬਰ ਆਪਾਂ ਜਿਹੜੀ ਇਹ ਤਾਜੀ ਬੱਚੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਜੀ?
ਇਹ ਪਲੂਣ ਹੀ ਸੂਈ ਹੈ ਜੀ।
ਜੇਰ ਇਹਦੀ ਆ ਪਈ ਆ ਬੱਠਲ ਚ ਨਾ?
ਹਾਂ, ਜੇਰ ਪਈ।
ਬੱਚਾ ਇਹਨੇ ਦਿੱਤਾ ਆਪਣਾ?
ਬੱਸਾ ਜੀ ਇਹਦੇ ਮਗਰ।
ਠੀਕ ਹੈ, ਇਹ ਤੋਂ ਆਪਾਂ ਕਿੰਨਾ ਕੁ ਦੁੱਧ ਦਾ ਅੰਦਾਜ਼ਾ ਲਾ ਸਕਦੇ ਹਾਂ?
ਇਹ ਦੇ ਦੂਗੀ ਵੀਹ ਬਾਈ ਲੀਟਰ ਤਾਂ।
ਵੀਹ ਲੀਟਰ ਮੰਨ ਕੇ ਲੈ ਸਕਦਾ ਬੰਦਾ?
ਹਾਂਜੀ, ਲੈ ਸਕਦੇ।
ਠੀਕ ਆ, ਸੀਲ ਠੰਡੀ ਵਾਧੂ ਆ?
ਹਾਂ, ਪੂਰੀ ਸੀਲ ਹੈ ਜੀ।
ਧਾਰਾ ਤੂਰਾ ਇਹਦੀ ਵੀ ਓਕੇ ਆ?
ਓਕੇ ਹੈ ਜੀ।
ਇਹਦਾ ਭਾਅ ਕੀ ਰੱਖਿਆ ਵੀਰ ਆਪਾਂ?
ਇਹਦਾ ਭਾਅ ਅੱਸੀ ਕਰਦੇ ਜੀ ਮੁੱਲ।
ਗੁੰਜਾਇਸ਼ ਹੋ ਜੂਗੀ?
ਹਾਂ, ਕਰ ਦਾਂਗੇ।
ਤੋਰੀ ਭਰਾ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਜਿਹੜੇ ਆਪਾਂ ਬੱਚੀ ਦੇਖੀ ਜਾਂਦੇ ਆ, ਪਲੂਣ ਪਹਿਲਾ ਸੂਈ ਇਹ ਸੂਈ ਹੈ, ਜਿੰਦ ਜਾਨ ਵਾਲੀ, ਵੀਹ ਕਿਲੋ ਤੋਂ ਪਾਰ ਦੁੱਧ ਪਾ ਦੂਗੀ। ਬੱਚਾ ਮੇਲ ਕਾਫ ਆ, ਜੇਰ ਆ ਪਈ ਆ। ਸੋ ਬਾਕੀ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਜੇਰ ਵਗੈਰਾ ਸਾਰਾ ਕੰਮ ਡਨ ਆ। ਤੇ ਵੀਰੇ, ਕਿੰਨਾ ਕੁ ਬੋਲਾ ਚੋਦਾ ਆਪਾਂ ਇਹਦਾ?
ਵੀਰੇ, ਇਹਦਾ ਸੱਤ ਸੱਤ ਲੀਟਰ ਚੋਇਆ ਵਾ ਜੀ।
ਠੀਕ ਹੈ, ਇਹ ਸਵੇਰ ਦੀ ਸੂਈ ਲੱਗਦੀ ਹੈ ਹਨਾ?
ਦੋ ਵਜੇ ਸੂਈ ਜੀ।
ਸੋ ਦੋ ਵਜੇ ਸੂਈ ਸੀ, ਸੱਤ ਲੀਟਰ ਬੋਲਾ ਇਹਦਾ ਚੋਇਆ ਵਾ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਮਿਲਕਿੰਗ ਇਹਦੀ ਇੱਕ ਵਾਰ ਦੀ ਹੋਈ ਵੀ ਹੈ ਕਿਰਾ। ਸੋ ਦੇਖੋ, ਲੇਵਾ ਲੂਵਾ ਸੋਹਣਾ ਸਾਫ ਸੁਥਰਾ ਹੈਗਾ ਤੇ ਚੋਣ ਚਵਾ ਦੀ ਬਿਲਕੁਲ ਓਕੇ ਆ। ਕੀਮਤ ਇਹਦੀ ਹੈਗੀ ਆ ਅੱਸੀ ਹਜ਼ਾਰ ਰੁਪਈਆ। ਸੋ ਆਪਾਂ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ, ਦੋਨੇ ਤਾਜ਼ੀਆਂ ਸੂਈਆਂ ਸਵਾਈਆਂ। ਇੱਕ ਦੀ ਜੇਰ ਓਕੇ ਆ ਤੇ ਇੱਕ ਦੀ ਜੇਰ ਹੈਗਾ ਪੈਂਡਿੰਗ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਪੈ ਜਾਂਦਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੇ ਵੀਰ ਨੂੰ। ਤੇ ਵੀਰੇ, ਨੰਬਰ ਬੋਲੀ ਦੁਬਾਰੇ ਆਪਣਾ।
ਨੱਬੇ ਪੰਜ ਉਣਹੱਤਰ ਗਿਆਰਾਂ ਛੇ ਸੌ ਤਰਤਾਲੀ।
ਠੀਕ ਹੈ, ਜਿਹੜਾ ਆਪਾਂ ਮੁੱਲ ਕੀਤਾ ਗੁੰਜਾਇਸ਼ ਹੋਊ ਇਹਨਾਂ ਚੋਂ?
ਹਾਂਜੀ, ਕਰਾਂਗੇ ਮਾਨ ਤਾਨ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।